ਮੁਕਤਸਰ ਦੇ ਵਿੱਚ ਲਗਾਤਾਰ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ। ਇੱਕ ਦੁਕਾਨ ਤੇ ਚੋਰੀ ਹੁੰਦੀ ਆ ਤਾਂ ਦੂਸਰੇ ਦੁਕਾਨਦਾਰ ਨੂੰ ਡਰ ਰਹਿੰਦਾ ਕਿਤੇ ਕੱਲ੍ਹ ਨੂੰ ਮੇਰੇ ਨਾ ਨੰਬਰ ਲੱਗ ਜਾਵੇ, ਮੇਰੀ ਦੁਕਾਨ ਤੇ ਨਾ ਚੋਰੀ ਹੋ ਜਾਵੇ। ਡਰ ਦਾ ਮਾਹੌਲ ਆ ਜਿਹੜਾ ਜ਼ਰੂਰ ਪੈਦਾ ਹੁੰਦਾ ਜਦ ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆਉਣ ਲੱਗ ਜਾਣ। ਮੁਕਤਸਰ ਤੋਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਪਹਿਲਾਂ ਪੱਚੀ ਤੇ ਛੱਬੀ ਦੀ ਦਰਮਿਆਨੀ ਰਾਤ ਦੀ ਗੱਲ ਕਰਦੇ ਹਾਂ। ਇੱਕ ਕਰਿਆਨੇ ਵਾਲੀ ਦੁਕਾਨ ਤੇ, ਬੈਗਾਂ ਵਾਲੀ ਦੁਕਾਨ ਤੇ, ਦੋ ਦੁਕਾਨਾਂ ਤੇ ਚੋਰੀ ਹੁੰਦੀ ਹੈ। ਚੋਰਾਂ ਦੇ ਵੱਲੋਂ ਨਗਰ ਕੌਂਸਲ ਦੀ ਪਈ ਖਾਲੀ ਜਗ੍ਹਾ ਤੋਂ ਐਂਟਰੀ ਕਰਕੇ ਅ, ਪਿੱਛੇ ਦੁਕਾਨਾਂ ਦੇ ਪਾੜ ਲਾ ਦਿੱਤਾ ਜਾਂਦਾ ਵੱਡਾ ਤੇ ਉੱਥੋਂ ਐਂਟਰ ਕਰਦੇ ਨੇ ਔਰ ਕਰਿਆਨੇ ਦੀ ਦੁਕਾਨ ਤੋਂ ਜਿਹੜਾ ਕੁਝ ਡਰਾਈ ਫਰੂਟ ਤੇ ਨਗਦੀ ਲੈ ਕੇ ਫਰਾਰ ਹੋ ਜਾਂਦੇ ਨੇ ਔਰ ਬੈਗ ਵਾਲੀ ਦੁਕਾਨ ਤੋਂ ਬੈਗ ਚਾਲੀ ਪੰਜਾਹ ਦੇ ਕਰੀਬ ਸਨ ਔਰ ਅ, ਕੁਝ ਨਗਦੀ ਸੀਗੀ, ਉਹ ਲੈ ਕੇ ਫਰਾਰ ਹੋ ਗਏ। ਉਸ ਤੋਂ ਬਾਅਦ ਅਗਲੇ ਦਿਨ ਜਿਹੜਾ ਇੱਕ ਟੇਲਰ ਦੀ ਦੁਕਾਨ ਤੋਂ ਤਿੰਨ ਨਵੇਂ ਸੂਟ ਜੋ ਕਿ ਗਾਹਕਾਂ ਨੇ ਸਿਲਾਈ ਦੇ ਲਈ ਦਿੱਤੇ ਹੋਏ ਸਨ, ਪੰਦਰਾਂ ਹਜ਼ਾਰ ਦੇ ਕਰੀਬ ਦੁਕਾਨਦਾਰ ਦੇ ਅਨੁਸਾਰ ਕੀਮਤ ਸੀ, ਜਿਹੜਾ ਦੁਪਹਿਰ ਦੇ ਹੀ ਜਿਹੜਾ ਚੋਰ ਸੀਗਾ ਦੁਪਹਿਰ ਨੂੰ ਹੀ ਜਿਹੜਾ ਭਰੇ ਬਾਜ਼ਾਰ, ਮੇਨ ਬਾਜ਼ਾਰ ਮੁਕਤਸਰ ਦਾ ਬਿਜਲੀ ਵਾਲਾ ਖੂਹ ਆ, ਜਿੱਥੋਂ ਤਿੰਨ ਸੂਟ ਲੈ ਕੇ ਚੋਰ ਫਰਾਰ ਹੋ ਗਿਆ।
ਜਾਂਦੇ ਆ, ਸਾਡੇ ਦੋਨੇ ਬੰਦੇ ਦੀ ਨਿਗਾਹ ਹੈਗੀ ਗਲਤੀ ਕਰਨੀ। ਉਹ ਮੈਂ ਵੜ ਗਿਆ ਪਰਲੇ ਪਾਸੇ।
ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿਹੜੀਆਂ ਸਾਂਝੀਆਂ ਵੀ ਕਰ ਰਹੇ ਹਾਂ ਤੁਹਾਡੇ ਨਾਲ।
ਜਦੋਂ ਮੈਂ ਆਇਆ ਨਾ, ਉਹ ਭੱਜ
ਔਰ ਬੀਤੀ ਦੇਰ ਰਾਤ ਦੀ ਗੱਲ ਕਰਦੇ ਹਾਂ, ਬੀਤੀ ਦੇਰ ਰਾਤ ਵੀ ਚੋਰਾਂ ਦੇ ਵੱਲੋਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਨਮਕੀਨ ਭੰਡਾਰ ਦੀ ਦੁਕਾਨ ਸੀਗੀ, ਉੱਥੇ ਚੋਰੀ ਹੋਈ ਆ ਔਰ ਇੱਕ ਟੇਲਰ ਦੀ ਦੁਕਾਨ ਤੇ ਚੋਰੀ ਹੋਈ ਆ। ਟੇਲਰ ਦੀ ਦੁਕਾਨ ਸੀ ਜਿਹੜੀ, ਉਸ ਦਾ ਸ਼ਟਰ ਤੋੜ ਕੇ ਚੋਰ ਦੇ ਵੱਲੋਂ ਸਿਲਾਈ ਮਸ਼ੀਨ ਚੋਰੀ ਕਰਕੇ ਤੇ ਕੁਝ ਨਗਦੀ ਸੀਗੀ ਉਹ ਲੈ ਗਏ। ਔਰ ਇੱਕ ਪੌੜੀਆਂ ਤੋਂ ਐਂਟਰ ਹੋ ਕੇ ਗੇਟ ਤੋੜਿਆ ਗਿਆ ਪੌੜੀਆਂ ਦਾ ਔਰ ਉੱਪਰ ਛੱਤ ਤੋਂ ਗਰਿੱਲ ਤੋੜ ਕੇ ਨਮਕੀਨ ਭੰਡਾਰ ਦੇ ਅੰਦਰ ਜਿਹੜਾ ਐਂਟਰ ਕਰਦਾ ਚੋਰ ਔਰ ਨਗਦੀ ਲੈ ਕੇ ਉੱਥੋਂ ਫਰਾਰ ਹੋ ਜਾਂਦਾ। ਜਦ ਇਹੋ ਜਿਹੀਆਂ ਲਗਾਤਾਰ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਪੁਲਿਸ ਤੇ ਸਵਾਲ ਖੜ੍ਹੇ ਹੋਣੇ ਲਾਜ਼ਮੀ ਬਣ ਜਾਂਦੇ ਨੇ। ਔਰ ਮੁਕਤਸਰ ਪੁਲਿਸ ਦੇ ਵੱਲੋਂ ਆਪਣੇ ਪੇਜ ਤੇ ਵੀ ਲਗਾਤਾਰ ਪੋਸਟ ਆ ਜਿਹੜੀ ਪਾਉਂਦੇ ਨੇ ਕਿ ਰਾਤ ਨੂੰ ਪੀਸੀਆਰ ਡਿਊਟੀ ਤੇ ਲੱਗੀ ਹੁੰਦੀ ਹੈ ਔਰ ਲੋਕਾਂ ਦੀ ਸੁਰੱਖਿਆ ਦੇ ਲਈ ਪੀਸੀਆਰ ਤੈਨਾਤ ਕੀਤੀ ਜਾਂਦੀ ਹੈ। ਸਕਰੀਨਸ਼ਾਟ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਜੋ ਪੋਸਟ ਆ ਮੁਕਤਸਰ ਪੁਲਿਸ ਦੇ ਵੱਲੋਂ ਪਾਈ ਜਾਂਦੀ ਹੈ ਆਪਣੇ ਨਿੱਜੀ ਮੁਕਤਸਰ ਪੁਲਿਸ ਦਾ ਜੋ ਪੇਜ ਬਣਿਆ ਹੋਇਆ। ਔਰ ਕਿਤੇ ਨਾ ਕਿਤੇ ਸਵਾਲ ਖੜ੍ਹੇ ਹੁੰਦੇ ਨੇ ਜਦ ਅਜਿਹੀਆਂ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਲਗਾਤਾਰ ਇਹ ਚੋਰੀ ਦੀਆਂ ਘਟਨਾਵਾਂ ਨੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਤਾਂ ਇੱਕ ਇੱਕ ਕਰਕੇ ਜਿਹੜੀਆਂ ਚੋਰੀਆਂ ਹੋਈਆਂ ਨੇ ਲਗਾਤਾਰ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬਸ ਜਦੋਂ ਦੁਕਾਨ ਤੇ ਆ ਕੇ ਸੁਬਾਹ ਤਾਲੇ ਖੋਲ੍ਹੇ, ਆ ਕੇ ਦੇਖਿਆ ਵੀ ਸਾਰੀ ਦੁਕਾਨ ਹਫੜਾ ਦਫੜੀ ਮੱਚੀ ਪਈ, ਸਾਰੇ ਦਰਾਜਾਂ ਦਰੂਜਾਂ ਤੋੜੀਆਂ ਪਈਆਂ ਜਾਂ ਕੁਛ, ਡੀਵੀਆਰ ਕੈਮਰੇ ਪੁੱਠੇ ਸਿੱਧੇ ਕੀਤੇ ਪਏ ਹੈ, ਵੀ ਡਰਾਈ ਫਰੂਟ ਸਾਰਾ ਜੋ ਪਿਆ ਸੀ ਸਭ ਗਾਇਬ ਹੈ। ਮੁੰਡੇ ਆਏ ਤਾਂ ਉਹਨਾਂ ਨੇ ਮੈਨੂੰ ਫੋਨ ਮਾਰਿਆ, ਨਾਲ ਦੀ ਨਾਲ ਮੈਂ ਹਾਜ਼ਰ ਉੱਥੇ ਹੋ ਗਿਆ। ਮੈਨੂੰ ਸੀ ਮੈਂ ਆਂਦਾ ਸਾਰ ਦੇਖਿਆ ਪਿਛਲੇ ਪਾਸੇ ਅੱਗੇ ਉੱਤੇ ਚੜ੍ਹਨ ਲੱਗੇ, ਫਿਰ ਫਿਰ ਆਫਿਸ 'ਚ ਆ ਗਏ, ਇੱਥੇ ਪਾੜ ਲੱਗਿਆ ਪਿਆ ਸੀ ਤੇ ਬਸ।
ਕੀ ਕੁਛ ਲੈ ਗਏ?
ਰਾਤ ਦੁਕਾਨ ਬੰਦ ਕਰਕੇ ਗਏ ਸੀ ਜੀ, ਪਿੱਛੋਂ ਚੋਰੀ ਹੋ ਗਈ ਰਾਤ।
ਕਿੰਨੇ ਕੁ ਵਜੇ?
ਇਹ ਰਾਤ ਦੇ ਸਮਾਂ ਤਾਂ ਨਹੀਂ ਹਜੇ ਪਤਾ ਲੱਗਿਆ ਜੀ, ਸੁਬਾਹ ਆ ਕੇ ਸ਼ਟਰ ਚੱਕਿਆ ਤਾਂ ਪਤਾ ਲੱਗਿਆ।
ਕਿੱਥੋਂ ਵੜੇ, ਕਿੱਥੋਂ ਨਿਕਲੇ?
ਇਹ ਪਿੱਛੋਂ ਮਗਰ ਹੀ ਕਮੇਟੀ ਦੀ ਜਗ੍ਹਾ ਖਾਲੀ, ਉੱਥੋਂ ਵੜੇ ਆ।
ਘਟਨਾ ਪਰਸ ਦੀ ਅ, ਘਟਨਾ ਦੀ ਗੱਲ ਹੈ ਜੀ, ਕੋਈ ਸੂਟ ਜੈਂਟਸ ਆਇਆ ਇੱਥੇ, ਸੂਟ ਪਏ ਸੀ ਅਨਸਟਿਚ, ਜਿਨ੍ਹਾਂ ਦੀ ਕੀਮਤ ਪੰਦਰਾਂ ਕੁ ਹਜ਼ਾਰ ਰੁਪਏ ਸੀਗੀ ਤੇ ਕਸਟਮਰ ਨੇ ਮਾਪ ਦੇਣ ਆਉਣਾ ਸੀਗਾ ਤੇ ਉਹ ਦੁਕਾਨ ਦੇ ਐਂਟਰੀ ਕੀਤੀ ਉਹਨੇ ਤੇ ਆਵਾਜ਼ ਲਾਈ। ਕਸਟ ਵੀ ਸਾਡੇ ਕਾਰੀਗਰ ਉੱਪਰ ਦੋ ਉੱਪਰ ਬੈਠੇ ਸੀਗੇ, ਉਹਨਾਂ ਨੇ ਆਵਾਜ਼ ਵੀ ਦਿੱਤੀ ਵੀ ਅਸੀਂ ਆ ਰਹੇ ਹਾਂ, ਪਰ ਉਹ ਅਚਾਨਕ ਹੀ ਸੂਟ ਚੱਕ ਕੇ ਭੱਜ ਗਿਆ ਤੇ ਕਾਫੀ ਮਹਿੰਗੇ ਸੂਟ ਸੀਗੇ ਤੇ ਉਹ ਬੰਦੇ ਦੀ ਖੋਜ ਕਰ ਰਹੇ ਹਾਂ ਅਸੀਂ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਸਿਲਾਈ ਦੇ ਲਈ ਆਏ ਸੀਗੇ?
ਸਿਲਾਈ ਵਾਸਤੇ ਆਏ ਸੀ, ਅਨਸਟਿਚ ਅਨਸਟਿਚ ਸੂਟ ਸੀਗੇ।
ਗਾਹਕਾਂ ਦੇ ਸੀਗੇ? ਹੂੰ
ਤੇ ਰਾਤ ਇਹਨਾਂ ਨੇ ਸ਼ਟਰ ਤੋੜ ਦਿੱਤਾ, ਤੋੜ ਕੇ ਤਾਂ ਮਸ਼ੀਨ ਲੈ ਗਏ ਭਾਜੀ। ਤੇ ਗੱਲੇ ਦੇ ਵਿੱਚ ਜਿਹੜਾ ਦੋ ਤਿੰਨ ਹਜ਼ਾਰ ਰੁਪਏ ਜੋ ਵੀ ਸੀ ਇਹਦੇ ਵਿੱਚ, ਉਹ ਵੀ ਗਿਣੇ ਤਾਂ ਹੈ ਨਹੀਂ ਸੀ, ਉਹ ਉਹ ਵੀ ਕੱਢ ਲੈ ਗਏ ਭਾਜੀ। ਤੇ ਨਾਲ ਨਮਕੀਨ ਭੰਡਾਰ ਆਈ ਐਚ ਆਰ ਕੇ ਦੀ, ਉਹਨਾਂ ਦੇ ਵੀ ਨੁਕਸਾਨ ਹੋਇਆ ਕਾਫੀ ਜੀ।
ਹੂੰ ਪੀਸੀਆਰ ਆਉਂਦੀ ਹੈ ਇੱਥੇ ਕਿਹੜਾ ਮਾਰਨਾ?
ਹਾਂਜੀ, ਫਿਰ ਨਹੀਂ ਆਉਂਦੀ ਭਾਜੀ, ਨਹੀਂ ਆਉਂਦੀ ਜੀ।
ਪੁਲਿਸ ਆਉਂਦੀ ਕੋਈ ਨਹੀਂ ਆਉਂਦੇ?
ਜੋ ਨਾ ਆਉਂਦੀ ਹੁੰਦੀ ਤਾਂ ਫਿਰ ਇਹ ਵਾਰਦਾਤ ਹੀ ਨਹੀਂ ਹੁੰਦੀ ਜੀ।
ਹੂੰ ਕੀ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ ਭਾਜੀ, ਇਹਨਾਂ ਦੇ ਇੰਨੇ ਹੌਸਲੇ ਬੁਲੰਦ ਹੈ ਜੀ। ਦੇਖੋ ਜੀ, ਕੋਰਨਰ ਤੇ ਦੁਕਾਨ ਆ ਤਾਂ ਉਹਨਾਂ ਨੇ ਤੋੜਤੀ, ਤਾਂ ਇਹਨਾਂ ਦੀ ਅਸੀਂ ਜਦੋਂ ਕੁੱਟਮਾਰ ਕਰਦੇ ਹਾਂ ਤਾਂ ਪ੍ਰਸਾ ਉਹ ਚੋਰ ਖੁਦ ਕਹਿੰਦੇ ਵੀ ਸਾਨੂੰ ਪੁਲਿਸ ਵਾਲਿਆਂ ਨੂੰ ਫੜਾ ਦਿਓ ਜੀ। ਤੇ ਜਦੋਂ ਪੁਲਿਸ ਵਾਲਿਆਂ ਨੂੰ ਫੜਾ ਦਿੰਦੇ ਆ, ਉਹ ਦੂਜੇ ਕੇ ਤੀਜੇ ਦਿਨ ਸਾਨੂੰ ਬਾਹਰ ਮਿਲਦੇ ਆ, ਫਿਰ ਉਹੀ ਕੰਮ ਕਰਦੇ ਆ। ਜੇ ਇੱਕ ਵਾਰੀ 'ਚ ਹੀ ਉਹਨੂੰ ਇੰਨੀ ਕੁ ਸਜ਼ਾ ਦਿੱਤੀ ਹੋਵੇ ਕਿ ਦੂਜੀ ਵਾਰੀ ਚੋਰੀ ਕਰਨ ਦਾ ਨਾਮ ਹੀ ਨਾ ਲਵੇ, ਤਾਂ ਉਹਦੇ ਦਿਮਾਗ 'ਚ ਹੀ ਨਾ ਆਵੇ ਭਾਜੀ। ਇਹ ਇਹ ਜਦੋਂ ਇਹ ਲੈ ਕੇ ਜਾਂਦੇ ਆ, ਇਹਦਾ ਮਤਲਬ ਮੈਂ ਕੀ ਕਹੂੰਗਾ ਜੀ, ਇਹਦਾ ਮਤਲਬ ਪੁਲਿਸ ਵਾਲਿਆਂ ਦੀ ਸ਼ਹਿ ਵੀ ਉਹ ਇੱਥੋਂ ਫੜਾਇਆ ਤਾਂ ਉੱਥੇ ਆ ਕੇ ਫੜ ਲੈਂਦੇ ਆ, ਤਾਂ ਉਸ ਤੋਂ ਬਾਅਦ ਛੱਡ ਦਿੰਦੇ ਆ ਜੀ। ਇਹੀ ਕਾਰਨ ਹੈ।
ਤੀ ਤਕਰੀਬਨ ਸਾਢੇ ਬਾਰਾਂ ਵਜੇ ਆਪਣੀ ਦੁਕਾਨ 'ਚ ਚੋਰ ਆ ਗਿਆ ਜੀ ਤੇ ਨਾਲ ਦੇ ਦੁਕਾਨ ਦੇ ਨਾ ਪੌੜੀ ਤੇ ਗੇਟ ਲੱਗਿਆ ਹੋਇਆ, ਉਹ ਗੇਟ ਤੋੜ ਕੇ ਤੇ ਆਪਣੀ ਦੁਕਾਨ ਦੇ ਉੱਤੇ ਛੱਤ ਤੇ ਨਾ ਗ੍ਰਿਲ ਲੱਗੀ ਹੋਈ ਆ, ਉਹ ਗ੍ਰਿਲ ਦੇ ਤੋੜ ਕੇ, ਗ੍ਰਿਲ ਵੀ ਤੋੜ ਕੇ ਤੇ ਵਿੱਚ ਵੜਿਆ ਹੈ ਦੁਕਾਨ ਤੇ, ਤੇ ਗਲੇ 'ਚ ਸਿੱਕਾ ਪਿਆ ਸੀ ਤਕਰੀਬਨ ਅੱਠ ਦਸ ਹਜ਼ਾਰ ਰੁਪਏ ਦਾ, ਉਹ ਸਾਰੇ ਚੱਕ ਕੇ ਲੈ ਗਏ। ਇੱਕ ਗਊ ਮਾਤਾ ਦਾ ਸੀਗਾ ਗੋਲਕ, ਗਊਸ਼ਾਲੇ ਵਾਲੇ ਨੇ ਰੱਖਿਆ ਸੀਗਾ, ਉਹਨਾਂ 'ਚ ਕੋਈ ਦੋ ਤਿੰਨ ਸੌ ਰੁਪਈਆ ਸੀਗਾ, ਉਹ ਲੈ ਗਿਆ ਸੀ। ਪੈਸੇ ਤਾਂ ਉਹਨਾਂ ਦੇ ਜ਼ਿਆਦੇ ਸੀ, ਪਰ ਹੁਣੇ ਦੋ ਤਿੰਨ ਦਿਨ ਪਹਿਲੇ ਗਊਸ਼ਾਲੇ ਵਾਲੇ ਖਾਲੀ ਕਰਕੇ ਉਹ ਪੈਸੇ ਲੈ ਗਿਆ ਸੀ ਤੇ ਇੱਕ ਗਲੇ 'ਚ ਕੋਈ ਦੋ ਤਿੰਨ ਸੌ ਰੁਪਈਆ ਹੋਣਾ, ਔਰ ਕੁਛ ਮਤਲਬ ਆਹੀ ਲੈ ਗਿਆ ਜੀ, ਕੋਈ ਖਾਣ ਪੀਣ ਦਾ ਸਮਾਨ ਤਾਂ ਨਹੀਂ ਲੱਗਿਆ।
ਹੋਰ ਕੁਛ ਵੀ ਲੈ ਕੇ ਗਏ?
ਔਰ ਕੋਈ ਲੈ ਵੀ ਗਿਆ ਹੋਣਾ ਤਾਂ ਵੀ ਇੰਨੇ ਸਮਾਨ 'ਚ ਪਤਾ ਨਹੀਂ ਲੱਗਦਾ ਕਿ ਵੀ ਕੀ ਲੈ ਗਿਆ।
ਪਹਿਲਾਂ ਵੀ ਪਹਿਲਾਂ ਵੀ ਚੋਰੀਆਂ ਹੋਈਆਂ?
ਪਹਿਲੇ ਤਿੰਨ ਵਾਰੀ ਚੋਰੀ ਹੋ ਚੁੱਕੀ ਆ ਅੱਜ ਤੋਂ ਪਹਿਲੇ, ਤੀਜੀ ਚੋਰੀ ਆ।
ਆ ਤੀਜੀ ਚੋਰੀ ਸੀ? ਹਾਂ, ਇੱਥੇ ਕੋਈ ਅ, ਮੰਨ ਲਓ ਪੁਲਿਸ ਗੇੜਾ ਮਾਰਦੀ ਜਾਂ ਕੁਛ?
ਕੋਈ ਨਹੀਂ ਜੀ, ਰਾਤੀ ਤਾਂ ਕੋਈ ਪੁਲਿਸ ਵਾਲਾ ਨਹੀਂ ਹੁੰਦਾ, ਅਸੀਂ ਤਾਂ ਕਦੀ ਵੇਖਿਆ ਹੀ ਨਹੀਂ ਅੱਜ ਤੱਕ।
ਤੇ ਹੁਣ ਆਏ ਹੈਗੇ ਆ, ਤੁਸੀਂ ਸ਼ਿਕਾਇਤ ਕੀਤੀ ਹੈ?
ਨਹੀਂ, ਮੈਂ ਚੱਲਿਆ ਸ਼ਿਕਾਇਤ ਕਰਨ, ਅਜੇ ਜਾਣਾ ਆ।
ਕਿਵੇਂ ਦੇਖਦੇ ਹੋ ਕਿ ਸ਼ਹਿਰ ਦੇ ਵਿੱਚ ਚੋਰੀਆਂ ਬਹੁਤ ਲਗਾਤਾਰ ਹੋ ਰਹੀਆਂ, ਕੱਲ੍ਹ ਵੀ ਚੋਰੀ ਹੋਈ, ਪਰਸੋਂ ਵੀ ਦੋ ਦੁਕਾਨਾਂ ਨੂੰ ਨਿਸ਼ਾਨਾ।
ਡੇਲੀ ਜੀ, ਹੁਣ ਚੋਰ ਨੂੰ ਕਿਸੇ ਤਰ੍ਹਾਂ ਦੀ ਖੌਫ ਹੀ ਹੈ ਨਹੀਂ। ਪੁਲਿਸ ਵਾਲੇ ਉਹਨਾਂ ਨੂੰ ਲੈ ਜਾਂਦੇ ਆ ਤੇ ਛੱਡ ਦਿੰਦੇ ਆ, ਉਹਨਾਂ ਨੂੰ ਕੁਝ ਕਹਿੰਦੇ, ਕਿਸੇ ਤਰ੍ਹਾਂ ਦਾ ਖੌਫ ਹੀ ਹੈ ਨਹੀਂ, ਕੁੱਟਦੇ ਨਾ ਮਾਰਦੇ, ਕੋਈ ਪਰਚਾ ਕਰੇ ਕੁਝ ਕਰੇ ਫਿਰ, ਲੇਕਿਨ ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ, ਬਿਲਕੁਲ ਐਵੇਂ ਹੀ ਤੁਰੇ ਫਿਰਦੇ ਜੀ। ਗ- ਗੁੰਡਾਗਰਦੀ, ਨਸ਼ਾ, ਚਿੱਟਾ, ਹਰੇਕ ਥਾਂ ਤੇ ਚਿੱਟਾ ਵਿਕ ਰਿਹਾ ਤੇ ਉਹਦੀ ਪੂਰਤੀ ਵਾਸਤੇ ਉਹ ਫਿਰ ਚੋਰੀਆਂ ਕਰਦੇ ਆ।
ਇਹ ਘਟਨਾ ਕਿੰਨੇ ਕੁ ਵਜੇ ਦੀ ਹੈਗੀ ਹੈ ਰਾਤ?
ਤੇ ਇਹ ਸਾਢੇ ਬਾਰਾਂ ਵਜੇ ਤਕਰੀਬਨ।